ਲਿਖੀ ਹੋਈ ਹੈ, ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾਂ ਸਾਹਮਣੇ। ਜਦੋਂ ਸਾਡੇ ਸਾਹਮਣੇ ਗੁਰੂ ਸਾਹਿਬ ਜੀ ਵਿਰਾਜਮਾਨ ਹਨ, ਉਦੋਂ ਤੱਕ ਸਾਡਾ ਤਨ ਔਰ ਮਨ ਸਿਰਫ ਉਹਨਾਂ ਨੂੰ ਹੀ ਦੇਖਣਾ ਚਾਹੀਦਾ ਹੈ। ਆਪਾਂ ਅਸੀਂ ਭੁੱਲ ਜਾਈਏ ਤੇ ਉਹਨਾਂ ਨੂੰ ਹੀ ਦੇਖੀਏ। ਔਰ ਬੇਟਾ, ਅਸੀਂ ਸੁਭਾਗੀ ਹਾਂ ਕਿ ਸਾਡੇ ਸਕੂਲ ਦੇ ਵਿੱਚ ਵੀ ਇੱਕ ਪ੍ਰਵਾਹ ਚੱਲਦਾ ਹੈ ਔਰ ਸਾਡੇ ਵਿੱਚ ਮੌਜੂਦ ਸ਼੍ਰੀ ਸਹਿਜ ਪਾਠ ਲਹਿਰ ਤੋਂ ਸਰਦਾਰ ਰਾਜਪਾਲ ਸਿੰਘ ਜੀ ਮੌਜੂਦ ਹਨ, ਜਿਹੜੇ ਤੁਹਾਨੂੰ ਬਾਣੀ ਬਾਰੇ ਦੱਸਣਗੇ ਕਿ ਬਾਣੀ ਸਾਡੇ ਜੀਵਨ ਵਿੱਚ ਕਿਉਂ ਜ਼ਰੂਰੀ ਹੈ ਔਰ ਸਹਿਜ ਪਾਠ ਕਰਨਾ ਸਾਡੇ ਲਈ ਕਿਉਂ ਜ਼ਰੂਰੀ ਹੈ। ਸਿੱਖ ਤਾਂ ਅਸੀਂ ਸਾਰੇ ਹੀ ਹਾਂ, ਸਿੱਖਿਆਰਥੀ ਨੂੰ ਸਿੱਖ ਕਹਿੰਦੇ ਆ। ਸਿੱਖ ਤੋਂ ਅਸੀਂ ਖਾਲਸ ਕਿਵੇਂ ਬਣਨਾ ਆ, ਉਹ ਤੁਹਾਨੂੰ ਸਰਦਾਰ ਰਾਜਪਾਲ ਸਿੰਘ ਜੀ ਦੱਸਣਗੇ। ਤੁਸੀਂ ਉਹਨਾਂ ਦੀ ਹਰ ਨਿੱਕੀ ਨਿੱਕੀ ਗੱਲ ਨੂੰ ਬੜਾ ਆਪਣੇ ਮਨ ਦੇ ਵਿੱਚ ਵਿਚਾਰਨਾ ਹੈ ਔਰ ਨਾਲ ਦੇ ਨਾਲ ਹੀ ਤੁਸੀਂ ਉਹਨਾਂ ਦੀ ਜਿਹੜੀ ਕਹੀ ਹੋਈ ਗੱਲ ਹੈ, ਉਹਨੂੰ ਆਪਣੇ ਜੀਵਨ ਦੇ ਵਿੱਚ ਵੀ ਲੈ ਕੇ ਆਉਣਾ, ਕਿਉਂਕਿ ਕਿਸੇ ਨੂੰ ਅਸੀਂ ਥੋਪ ਕੇ ਨਹੀਂ ਸਿੱਖਿਆ ਦੇ ਸਕਦੇ। ਸਿੱਖਿਆ ਦੇਣੀ ਹੈ, ਅਸੀਂ ਆਪਣੇ ਮਨ ਦੇ ਨਾਲ ਹੀ ਸਿੱਖਿਆ ਗ੍ਰਹਿਣ ਕਰ ਸਕਦੇ ਹਾਂ। ਔਰ ਤੁਹਾਡੇ ਮਨ ਨੂੰ ਅਸੀਂ ਗੁਰੂ ਸਾਹਿਬ ਤੱਕ ਜੋੜ ਸਕੀਏ, ਅਸੀਂ ਆਪਣੇ ਮਨ ਨੂੰ ਗੁਰੂ ਸਾਹਿਬ ਤੱਕ ਜੋੜ ਸਕੀਏ, ਇਹ ਸਾਡੇ ਲਈ ਸੁਭਾਗ ਸਮਾਂ ਹੋਏਗਾ। ਤੁਸੀਂ ਸਰਦਾਰ ਜੀ ਨੂੰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਬੇਟਾ ਸੁਣਨਾ ਆ ਔਰ ਬੜੇ ਹੀ ਸ਼ਾਂਤਮਈ ਢੰਗ ਨਾਲ। ਵਾਹਿਗੁਰੂ ਜੀ ਕਾ ਖਾਲਸਾ।
ਤਖਤ ਚਵਰ ਛਤਰ ਦੇ ਮਾਲਿਕ, ਦੋ ਜਹਾਨ ਦੇ ਵਾਲੀ, ਅਕਾਲ ਪੁਰਖ ਸਰੂਪ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਨਿੱਘੀ ਅਤੇ ਸਭ ਤੋਂ ਪਿਆਰੀ ਗੋਦ ਦਾ ਆਨੰਦ ਮਾਣਦੇ ਗੁਰੂ ਪਿਆਰੀ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ। ਤਕਰੀਬਨ ਲਿਖਿਆ ਹੁੰਦਾ ਹੈ ਔਰ ਸੁਣਿਆ ਵੀ ਹੈ ਕਿ ਲਿਖਿਆ ਹੁੰਦਾ ਵੀ ਗੁਰਦੁਆਰਾ ਸਾਹਿਬ ਨੇ ਕਿ ਚੁੱਪ ਦਾ ਦਾਨ ਬਖਸ਼ੋ, ਇੱਥੇ ਗੱਲਾਂ ਕਰਨੀਆਂ ਮਨਾ ਹਨ, ਕਿਹਾ ਵੀ ਜਾਂਦਾ। ਪਰ ਆਪਾਂ ਕਦੇ ਪੁੱਛਿਆ ਨਹੀਂ ਕਿਸੇ ਨੂੰ ਕਿ ਕਿਹੜੀ ਚੁੱਪ ਦਾ ਦਾਨ ਬਖਸ਼ਣਾ ਹੈ, ਕਿਉਂਕਿ ਅੰਦਰ ਤਾਂ ਬੜਾ ਰੌਲਾ ਪੈ ਰਿਹਾ ਹੈ। ਮੈਂ ਗੁਰੂ ਸਾਹਿਬ ਨੂੰ ਪੁੱਛਿਆ, ਮਹਾਰਾਜ, ਕੀ ਗੁਰਦੁਆਰਾ ਸਾਹਿਬ ਵਿਖੇ ਗੱਲਾਂ ਕਰਨੀਆਂ ਮਨਾ ਹਨ? ਉਹਨਾਂ ਨੇ ਕਿਹਾ, ਬਿਲਕੁਲ ਨਹੀਂ। ਕਹਿੰਦੇ ਗੱਲਾਂ ਕਰੀ ਜਾਓ, ਕਰੀ ਜਾਓ, ਕਰੀ ਜਾਓ, ਕਰੀ ਜਾਓ। ਗੁਰੂ ਸਾਹਿਬ ਇੰਨੀਆਂ ਗੱਲਾਂ ਕਰਦੇ ਨੇ, ਇੰਨੀਆਂ ਗੱਲਾਂ ਕਰਦੇ ਨੇ, ਇਹ ਗੱਲਾਂ ਹੀ ਨੇ ਸਾਰੀਆਂ, ਆਤਮਾ ਅਤੇ ਪਰਮਾਤਮਾ ਦੀਆਂ ਗੱਲਾਂ ਨੇ। ਸਿੱਖਾਂ ਨੇ ਜਿਹੜੀਆਂ ਗੁਰੂ ਸਾਹਿਬ ਨਾਲ ਗੱਲਾਂ ਕੀਤੀਆਂ, ਗੁਰੂ ਸਾਹਿਬ ਨੇ ਜਿਹੜੀਆਂ ਸਿੱਖਾਂ ਨਾਲ ਗੱਲਾਂ ਕੀਤੀਆਂ, ਉਹ ਸਾਰੀਆਂ ਗੱਲਾਂ ਸਾਡੇ ਕੋਲ ਮੌਜੂਦ ਨੇ। ਫਿਰ ਗੁਰੂ ਸਾਹਿਬ ਨੇ ਸਮਝਾਇਆ ਵੀ ਕਿਹੜੀਆਂ ਗੱਲਾਂ ਕਰਨੀਆਂ ਤੇ ਕਿਹੜੀਆਂ ਨਹੀਂ ਕਰਨੀਆਂ। ਮੈਂ ਤੁਹਾਨੂੰ ਦੱਸ ਦਿੰਦਾ। ਸਾਰੇ ਬੋਲੋ, ਗੱਲੀਂ ਗੱਲਾਂ ਕੋਈ ਵੀ ਆਵਾਜ਼ ਰਸਨਾ ਵਾਂਝੀ ਨਾ ਰਵੇ। ਕਿਉਂ? ਇੱਥੇ ਤੁਸੀਂ ਜਿੰਨੇ ਬੈਠੇ ਹੋ ਜਿੰਦਾ ਹੋ। ਔਰ ਮੈਂ ਗੱਲਾਂ ਗੱਲਾਂ ਵਿੱਚ ਸਾਬਤ ਕਰਨਾ ਵਾ ਵੀ ਜਦੋਂ ਤੁਸੀਂ ਸਮਾਜ ਵਿੱਚ ਪੈਰ ਰੱਖਣਾ, ਤੁਹਾਡੇ ਆਲੇ ਦੁਆਲੇ ਅਠਾਨਵੇਂ ਪ੍ਰਤੀਸ਼ਤ ਲਾਸ਼ਾਂ ਤੁਰੀਆਂ ਫਿਰਦੀਆਂ ਹੋਣਗੀਆਂ, ਅਠਾਨਵੇਂ ਪਰਸੈਂਟ ਅਠਾਨਵੇਂ ਪਰਸੈਂਟ ਡੈਡ ਬੋਡੀਜ਼। ਔਰ ਤੁਸੀਂ ਲਾਸ਼ਾਂ ਵਿੱਚ ਲਾਸ਼ਾਂ ਦਾ ਰੂਪ ਬਣ ਜਾਓਗੇ ਜਾਂ ਫਿਰ ਤੁਹਾਨੂੰ ਸਰਵਾਈਵ ਕਰਨਾ ਪਏਗਾ। ਤੇ ਸਰਵਾਈਵ ਕਰਨ ਲਈ ਚਾਹੀਦੇ ਨੇ ਸਕਿੱਲਸ। ਆ ਚਿੱਟੀ ਦਾੜ੍ਹੀ ਵਾਲਿਆਂ ਦੀਆਂ ਗਲਤੀਆਂ ਕਰਕੇ ਤੁਹਾਡੀ ਸਕਿੱਲਸ ਵੱਲ ਬਿਲਕੁਲ ਧਿਆਨ ਵੀ ਨਹੀਂ। ਔਰ ਅਸੀਂ ਇਹ ਚਿੱਟੀ ਦਾੜ੍ਹੀ ਵਾਲਿਆਂ ਨੇ ਤੁਹਾਡੇ ਨਾਲ ਇੰਨੇ ਧੋਖੇ ਕੀਤੇ, ਇੰਨੇ ਧੋਖੇ ਕੀਤੇ ਕਿ ਤੁਹਾਨੂੰ ਪਦਾਰਥ ਤਾਂ ਬਹੁਤ ਦੇ ਦਿੱਤੇ ਪਰ ਜ਼ਿੰਦਗੀ ਨਹੀਂ ਦਿੱਤੀ। ਜਿੰਨੀਆਂ ਗੱਲਾਂ ਕਰਦੇ ਨੇ ਵਿਦ ਐਗਜ਼ਾਮਪਲ ਐਂਡ ਐਕਸਪੈਰੀਮੈਂਟ ਕਰਦੇ ਨੇ, ਸਵਾਲ ਤੇ ਕੀਤੇ ਸਵਾਲ ਦਾ ਜਵਾਬ ਦਿੰਦੇ ਨੇ। ਜਿੱਥੇ ਸਾਇੰਸ ਸਾਡੀ ਖਤਮ ਹੋ ਜਾਂਦੀ ਹੈ ਉੱਥੇ ਇੱਕ ਪੰਕਤੀ ਸ਼ੁਰੂ ਹੁੰਦੀ ਹੈ ਤੇ ਬਾਅਦ ਚ ਲਾਵੇ ਤਨਖਾਹਦਾਰ, ਉਹ ਵੱਡਾ ਕਹਾਵਾ ਹੈ। ਪਰ ਗੁਰੂ ਸਾਹਿਬ ਨੇ ਹੁਕਮ ਕੀਤਾ ਸੀ ਵਿਚਾਰ ਕਰਨ ਦਾ, ਤੇ ਵਿਚਾਰ ਹੁੰਦੀਆਂ ਗੱਲਾਂ ਦਾ ਆਦਾਨ ਪ੍ਰਦਾਨ। ਬੋਲੋ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਅਸੀਂ ਵਿਚਾਰ ਨੂੰ ਅੱਜ ਛੱਡ ਦਿੱਤਾ। ਡਿਸਕਸ਼ਨ, ਸਵਾਲ ਜਵਾਬ, ਗੱਲਾਂ ਬਾਤਾਂ। ਗੁਰੂ ਸਾਹਿਬ ਕਹਿੰਦੇ ਸਭੇ ਗੱਲਾਂ ਵਿਸਰਨ ਇੱਕੋ ਵਿਸਰ ਨਾ ਜਾਓ। ਆਹ ਵਾਲਾ ਗੱਲਾਂ ਨਹੀਂ ਭੁੱਲਣੀਆਂ ਚਾਹੀਦੀਆਂ ਸੀ। ਔਰ ਗੁਰੂ ਘਰ ਆਣ ਕੇ ਗੱਲਾਂ ਕਰਨੀਆਂ ਸੀ। ਵੱਡਿਆਂ ਦੇ ਦੋ ਘਰ ਨੇ। ਮੈਂ ਕਿਸੇ ਗੁਰਸਿੱਖ ਨਾਲ ਗੁਰਦੁਆਰੇ ਜਾ ਕੇ ਵਿਚਾਰ ਕੀਤੀ, ਇੱਥੇ ਰੱਖ ਲਓ, ਗੁਰਦੁਆਰੇ ਜਾ ਕੇ ਕੀਤੀ ਕੀ ਆਵਾਜ਼ ਨਹੀਂ ਆਈ। ਮੈਂ ਜਾ ਕੇ ਉਹਨੂੰ ਖੁਸ਼ੀ-ਖੁਸ਼ੀ ਆਪਣਾ ਗਿਆਨ ਸ਼ੇਅਰ ਕੀਤਾ। ਮੈਂ ਕਿਹਾ ਜੀ ਅਸਲ ਵਿੱਚ ਅੰਕਲ ਘਰ ਦੋ ਨਹੀਂ ਹੈਗੇ, ਉਹ ਘਰ ਇੱਕ ਨਹੀਂ ਗਾ, ਘਰ ਦੋ ਨੇ। ਉਹ ਹੱਸ ਪਏ, ਕਹਿੰਦੇ ਸ਼ਾਬਾਸ਼, ਪਰ ਮੈਂ ਤੈਨੂੰ ਦੱਸਾਂ ਘਰ ਅਸਲ ਵਿੱਚ ਦੋ ਨਹੀਂ ਹੈਗੇ, ਤਿੰਨ ਨੇ। ਘਰ ਕਿੰਨੇ ਨੇ? ਮੈਂ ਬੜਾ ਖੁਸ਼ ਹੋਇਆ। ਜਦੋਂ ਪੁੱਛਿਆ ਕਿਵੇਂ, ਉਹਨਾਂ ਨੇ ਸਮਝਾਇਆ ਤੇ ਮੈਂ ਉਹ ਘਰ ਆਣ ਕੇ ਲਿਖ ਲਿਆ। ਫਿਰ ਮੈਂ ਕਿਸੇ ਸਕੂਲ ਵਿੱਚ ਗਿਆ ਪੱਟੀ ਲਾਗੇ ਤਰਨਤਾਰਨ ਜ਼ਿਲ੍ਹੇ 'ਚ। ਜਦੋਂ ਮੈਂ ਬੱਚਿਆਂ ਨਾਲ ਗੱਲਬਾਤ ਸਾਂਝੀ ਕੀਤੀ, ਨੌਜਵਾਨਾਂ ਨੇ, ਇੱਕ ਗਿਆਰ੍ਹਵੀਂ ਕਲਾਸ ਦਾ ਬੱਚਾ ਕਹਿੰਦਾ ਸਰ ਮੇਰੇ ਖਿਆਲ ਨਾਲ ਘਰ ਤਿੰਨ ਨਹੀਂ ਘਰ ਚਾਰ ਨੇ। ਘਰ ਮੈਂ ਉਹਨੂੰ ਪੁੱਛਿਆ ਵੀ ਕਿੱਦਾਂ, ਉਹਨੇ ਮੈਨੂੰ ਬੜਾ ਸੋਹਣਾ ਜਵਾਬ ਦਿੱਤਾ ਤੇ ਮੈਂ ਕਿਹਾ ਵਾਕਈ ਯਾਰ ਘਰ ਤੇ ਚਾਰ ਨੇ। ਮੈਂ ਫਿਰ ਹੋਰ ਕੰਮ ਕੀਤਾ, ਮੈਂ ਚਲਾ ਗਿਆ ਸਿੱਖ ਨੈਸ਼ਨਲ ਸਰਦਾਰ ਉਜਾਗਰ ਸਿੰਘ ਸੇਖਵਾਂ ਨਰਸਿੰਗ ਕਾਲਜ, ਉੱਥੇ ਚਾਰ ਸੌ ਪੰਜ ਸੌ ਦੇ ਕਰੀਬ ਮੇਰੇ ਕੋਲ ਨਰਸਾਂ ਬੈਠੀਆਂ ਸਨ। ਵਿਚਾਰ ਕਰਨ ਤੋਂ ਬਾਅਦ ਦੋ ਢਾਈ ਸੌ ਦੇ ਕਰੀਬ ਬੱਚੀ ਜਿਹੜੀ ਗੁਰੂ ਚਰਨੀ ਲੱਗ ਗਈ, ਨਰਸਾਂ ਵਿੱਚ ਵੀਰ ਵੀ ਲੱਗ ਗਏ। ਮੈਂ ਉਹਨਾਂ ਨੂੰ ਦੱਸਿਆ ਵੀ ਬਾਈ ਸਾਡੇ ਘਰ ਅਸਲ ਵਿੱਚ ਚਾਰ ਨਹੀਂ, ਉਹ ਤਿੰਨ ਨਹੀਂ, ਚਾਰ ਨੇ। ਮੈਂ ਚਾਰ ਘਰ ਦੱਸੇ। ਉਹ ਬੇਟੀਆਂ ਕਹਿੰਦੀਆਂ ਸਰ ਨਹੀਂ, ਇੱਕ ਬੇਟੀ ਕਹਿੰਦੀ ਪੰਜ ਘਰ ਨੇ, ਦੂਜੀ ਬੇਟੀ ਨਾਲ ਗੱਲਬਾਤ ਕੀਤੀ, ਕਹਿੰਦੀ ਨਹੀਂ ਛੇ ਘਰ ਨੇ, ਤੀਜੀ ਨਾਲ ਗੱਲ ਕੀਤੀ ਗਿਆਨਵਾਨ ਤੁਹਾਡੇ ਕੋਲ ਬੜਾ ਗਿਆਨ ਪਿਆ ਪਰ ਤੁਹਾਡਾ ਧਿਆਨ ਹੀ ਤੁਹਾਡੇ ਵੱਲ ਨਹੀਂ ਹੈਗਾ ਕਿਉਂਕਿ ਤੁਸੀਂ ਆਪਣੀ ਖਾਤ ਪੀਤ ਖੇਲਤ ਹਸਤ ਵਿਸਥਾਰ ਖਾਤ ਪੀਤ ਖੇਲਤ ਹਸਤ ਵਿਸਥਾਰ ਕਵਣ ਅਰਥ ਕਵਣ ਅਰਥ ਮਿਰਤਕ ਸ਼ਿੰਗਾਰ ਮਿਰਤਕ ਸ਼ਿੰਗਾਰ। ਇਹ ਪਹਿਲੀ ਪੰਕਤੀ ਹੈ ਜੋ ਸਾਡੇ ਹਾਲਾਤ ਨੇ, ਜੋ ਸਾਡੇ ਪਰ ਕੀ ਹੋਣੇ ਚਾਹੀਦੇ ਨੇ, ਉਹ ਦੂਜੀ ਪੰਕਤੀ ਬੋਲਦੀ ਹੈ। ਬੋਲੋ ਜੀਵਨੋ ਜੀਵਨੋ ਮੈਂ ਜੀਵਨ ਪਾਇਆ, ਗੁਰਮੁਖ ਪਾਏ ਰਾਮ, ਹਰ ਨਾਮੋ ਹਰ ਨਾਮ ਦੇਵੈ, ਮੇਰਾ ਪ੍ਰਾਣ ਵਸਾਏ ਰਾਮ। ਰਾਜ ਦੀ ਗੱਲ ਸੁਣ ਲਓ, ਗਿਆਨ ਕਦੀ ਵੀ ਦਿੱਤਾ ਨਹੀਂ ਜਾਂਦਾ, ਗਿਆਨ ਹਾਸਲ ਕੀਤਾ ਜਾਂਦਾ ਹੈ ਔਰ ਹਾਸਲ ਕਰਨ ਦਾ ਇੱਕ ਤਰੀਕਾ ਹੈ, ਸਵਾਲ ਤੇ ਕੀਤੇ ਸਵਾਲ ਦਾ ਜਵਾਬ, ਸਵਾਲ ਤੇ ਕੀਤੇ ਸਵਾਲ ਦਾ ਜਵਾਬ। ਸਰ ਅਫਸੋਸ, ਸਾਡੀ ਪਚਾਨਵੇਂ ਪਰਸੈਂਟ ਜਿਹੜੀ ਜਨਰੇਸ਼ਨ ਹੈ ਨਾ, ਉਹ ਸਵਾਲ ਕਰਨੇ ਛੱਡ। ਦੁਨੀਆ ਦੀ ਸਭ ਤੋਂ ਵੱਧ ਤਨਖਾਹ ਲੈਣ ਵਾਲਾ ਇੱਕ ਨੰਬਰ ਦਾ ਜਿਹੜਾ ਆਦਮੀ ਹੈ, ਦੋ ਕਰੋੜ ਤੋਂ ਵੱਧ ਮੈਂ ਇੱਕ ਦਿਨ ਦੀ ਤਨਖਾਹ, ਉਹ ਪੰਜਾਬੀ ਹੈ। ਉਨਤਾਲੀ ਲੱਖ ਰੁਪਏ ਇੱਕ ਦਿਨ ਦੀ ਤਨਖਾਹ ਲੈਣ ਵਾਲਾ ਇੱਕ ਪੰਜਾਬੀ ਹੈ। ਦੁਨੀਆ ਦਾ ਸਭ ਤੋਂ ਵੱਡਾ ਸਾਇੰਟਿਸਟ ਸ਼੍ਰੀ ਥਾਮਸ ਐਡੀਸਨ ਜੀ ਨਹੀਂ ਹੈਗੇ ਸਭ ਤੋਂ ਵੱਧ ਕਾਢਾਂ ਕੱਢਣ ਕੱਢਣ ਵਾਲੇ। ਉਹਨਾਂ ਦਾ ਰਿਕਾਰਡ ਤੋੜ ਦਿੱਤਾ ਇੱਕ ਸਰਦਾਰ ਨੇ ਦੋ ਸੌ ਤੋਂ ਵੱਧ ਕਾਢਾਂ ਕੱਢ ਕੇ। ਹੁਣ ਇਸ ਵੇਲੇ ਉਹ ਸਾਇੰਟਿਸਟ ਬਣਿਆ ਹੋਇਆ ਹੈ। ਆ ਲੈਪਟਾਪ ਪੈਦਾ ਨਹੀਂ ਸੀ ਹੋਣੇ ਜੇ ਆਈਬੀਐਮ ਕੰਪਨੀ ਦੇ ਸਰਦਾਰ ਜੀ ਚਿੱਪ ਨਾ ਦੇ ਦਿੰਦੇ। ਐਟਲਾਂਟਿਕ ਨੂੰ ਪਾਰ ਕਰਨ ਵਾਲੀ ਪਹਿਲੀ ਸਾਇੰਟਿਸਟ ਇੱਕ ਮਹਿਲਾ, ਉਹ ਪੰਜਾਬਣ ਹੈ। ਐਂਟਾਰਕਟਿਕਾ ਨੂੰ ਪਾਰ ਕਰਨ ਵਾਲਾ ਪਹਿਲਾ ਸਾਇੰਟਿਸਟ ਉਹ ਪੰਜਾਬੀ ਹੈ। ਮੇਰੇ ਕੋਲ ਸੌ ਤੋਂ ਵੱਧ ਪੰਜਾਬੀ ਤੇ ਪੰਜਾਬਣਾਂ ਦੇ ਨਾਮ ਨੇ ਜਿਹਨਾਂ ਨੇ ਦੁਨੀਆ ਦੇ ਇੱਕ ਨੰਬਰ ਕੰਮ ਕੀਤਾ। ਜਾਗਨ ਹਾਰੇ ਕਹਾਂ ਗਾਫਲ ਸੋਇਆ। ਆਹ ਸਾਹਮਣੇ ਕੀ ਲਿਖਿਆ ਮੈਂ? ਜਿਹੜੀ ਗਲਤੀ ਮੰਨ ਲਈ ਜਾਵੇ, ਦੁਬਾਰਾ ਨਾ ਕੀਤੀ ਜਾਵੇ, ਜਾਣਬੁੱਝ ਕੇ ਨਾ ਕੀਤੀ ਜਾਵੇ, ਬਾਰ-ਬਾਰ ਨਾ ਕੀਤੀ ਜਾਵੇ, ਗਲਤੀ ਫਿਰ ਗਲਤੀ ਨਹੀਂ ਰਹਿੰਦੀ, ਉਹ ਗਲਤੀ ਬਣ ਜਾਂਦੀ ਹੈ ਭੁੱਲ। ਕੀ ਬਣ ਜਾਂਦੀ ਹੈ? ਤੇ ਭੁੱਲ ਦੀ ਕੀ ਮਿਲਦੀ? ਮੁਆਫੀ। ਕੀ ਮਿਲਦੀ ਹੈ? ਮੁਆਫੀ ਦਾ ਮਾ ਮਿਲਦਾ ਸੁੱਖ। ਕੀ ਮਿਲਦਾ ਹੈ? ਪਰ ਅੱਜ ਸਾਡੇ ਕੋਲ ਸੁੱਖ ਕਿਉਂਕਿ ਅਸੀਂ ਆਪਣੀ ਗਲਤੀ ਮੰਨਦੇ ਨਹੀਂ, ਦੂਜਿਆਂ ਦੇ ਸਿਰ ਤੇ ਸਾਰੀ ਗਲਤੀ ਪਾਉਂਦੇ ਹਾਂ। ਕੁਦਰਤ ਸਜ਼ਾ ਦਿੰਦੀ ਹੈ, ਜਦ ਤੱਕ ਕੁਦਰਤ ਸਜ਼ਾ ਨਹੀਂ ਦਿੰਦੀ, ਹਰ ਇੱਕ ਨੂੰ ਆਪਣੇ ਗੁਨਾਹਾਂ ਦਾ ਪਤਾ ਹੁੰਦਾ, ਜ਼ਿੰਦਗੀ ਭਰ ਉਹਨੂੰ ਜਿਉਣ ਨਹੀਂ ਦਿੰਦੀਆਂ। ਬੋਲੋ ਪਰਮਾਤਮਾ ਕਦੀ ਵੀ ਕਿਸੇ ਨੂੰ ਵੀ ਕਿਸੇ ਵੀ ਕਿਸਮ ਦਾ ਕੋਈ ਵੀ ਦੁੱਖ ਨਹੀਂ ਦਿੰਦਾ। ਫਿਰ ਸਵਾਲ ਪੈਦਾ ਹੋਇਆ, ਦੁੱਖ ਹੁੰਦੇ ਕਿੱਥੋਂ ਨੇ? ਮੈਂ ਦੱਸ ਦਿੰਦਾ। ਬੋਲੋ ਦੱਦਾ ਦੋਸ ਨਾ ਦੇਉ ਕਿਸੈ।
ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਜੋ ਬੀਜਾਂਗੇ ਉਹੀ ਵੱਢਾਂਗੇ। ਪਰ ਅਫਸੋਸ, ਸੈਲਫ ਐਨਾਲਿਸਿਸ ਕਦੀ ਕੀਤਾ ਹੀ ਨਹੀਂ। ਸ਼ਾਮ ਨੂੰ ਮੈਂ ਬੀਜਿਆ, ਅੱਜ ਬੀਜਿਆ ਕੀ? ਤੇ ਆਓ ਆਪਾਂ ਦੇਖੀਏ ਕਿ ਅਸੀਂ ਕਿਹੜੀ ਜ਼ਿੰਦਗੀ ਜੀ ਰਹੇ ਹਾਂ, ਜਾਨਵਰਾਂ ਵਾਲੀ, ਇਨਸਾਨਾਂ ਵਾਲੀ। ਤੇ ਧੀਆਂ ਪਾਪਾ ਦੀਆਂ ਪਰੀਆਂ, ਇਹ ਪਾਪਾ ਦੀਆਂ ਪਰੀਆਂ। ਪਰ ਮੈਂ ਮੁੰਡੇ ਮਾਵਾਂ ਦੇ ਪਰੇ ਹੁੰਦੇ ਨੇ, ਪਰ ਮਾਵਾਂ ਦੇ ਪਰੇ ਪੜ੍ਹਾਈ ਤੋਂ ਪਰੇ ਪਰੇ, ਮਾਵਾਂ ਦੇ ਪਰੇ ਪੜ੍ਹਾਈ ਤੋਂ। ਕਦੇ ਨਵਾਂ ਇੱਕ ਗਿਆਨ ਮਿਲੇਗਾ, ਸਾਰੀ ਜ਼ਿੰਦਗੀ ਨਹੀਂ ਭੁੱਲੇਗਾ, ਤੁਹਾਨੂੰ ਸ਼ਾਮੀ ਭੁੱਲ ਜਾਏਗਾ। ਪਰ ਮੈਂ ਮੈਂ ਗੁਰੂ ਸਾਹਿਬ ਦੀ ਹਜ਼ੂਰੀ 'ਚ ਪੰਕਤੀ ਖੋਲ੍ਹਣ ਲੱਗਾ, ਕਰਤੂਤ ਪਸ਼ੂ ਕੀ ਲੋਕ ਵਿਚਾਰਾ, ਇਹ ਮੈਂ ਖੋਲ੍ਹਣ ਲੱਗਾ, ਬੜੇ ਧਿਆਨ ਸੁਣੋ ਪਿਆਰੇ ਵਿਦਿਆਰਥੀਓ, ਧਿਆਨ ਨਾਲ ਸੁਣੋ। ਮੈਂ ਐਗਜ਼ਾਮਪਲ ਦੇਣ ਲੱਗਾ, ਵੈਸੇ ਐਕਸਪੈਰੀਮੈਂਟ ਕਰਨ ਦੀ ਲੋੜ ਨਹੀਂ ਕਿਉਂਕਿ ਤੁਹਾਡਾ ਸਕੂਲ ਬਹੁਤ ਵਧੀਆ ਚੜ੍ਹਦੀ ਕਲਾ ਵਾਲਾ ਵਾ। ਇਹਨਾਂ ਦਾ ਆਨਸਰ ਮੈਂ ਬਾਅਦ ਚ ਸੁਣੂਗਾ, ਪਰ ਪਹਿਲਾਂ ਤੁਹਾਡੇ ਨਾਲ ਗੱਲ ਕਰ ਲਵਾਂ। ਮੈਮ ਕੱਲਾ ਤਿੰਨ ਬੱਚਿਆਂ ਨੂੰ ਨਹੀਂ, ਬਹੁਤ ਸਾਰੇ ਹੋਰ ਬੱਚਿਆਂ ਨੂੰ ਪਤਾ ਵਾ ਕਿ ਭਗਤ ਪੂਰਨ ਸਿੰਘ ਨੇ ਕੀ ਖੋਲ੍ਹਿਆ ਸੀ। ਕੀ ਖੋਲ੍ਹਿਆ ਸੀ? ਹਾਂ ਪੁੱਤਰ, ਭਗਤ ਪੂਰਨ ਸਿੰਘ ਨੇ ਕੀ ਖੋਲ੍ਹਿਆ ਸੀ? ਪਿੰਗਲਵਾੜਾ। ਤੁਸੀਂ ਦੱਸਤਾ, ਪਰ ਪਿੰਗਲਵਾੜੇ ਦੀ ਪਰਿਭਾਸ਼ਾ ਦੱਸੋ, ਪਿੰਗਲਵਾੜਾ ਹੁੰਦਾ ਕੀ ਹੈ? ਕਿਉਂਕਿ ਅਸੀਂ ਐਂਜਲ ਵਾਲੀ ਕੈਟਾਗਰੀ ਵਿੱਚ ਲੈ ਕੇ ਗਏ ਉਹਨਾਂ ਨੂੰ। ਮੈਂ ਹਾਲੇ ਗੁਰੂ ਸਾਹਿਬਾਨ ਦੇ ਸ਼ਹੀਦਾਂ ਦੀ ਗੱਲ ਨਹੀਂ ਕਰ ਰਿਹਾ, ਪੰਜ ਮਿੰਟ ਬਾਅਦ ਕਰਨੀ ਹੈ। ਹਾਂ ਪੁੱਤਰ, ਪਿੰਗਲਵਾੜਾ ਕੀ ਹੁੰਦਾ? ਜਿੱਥੇ ਰੋਗੀਆਂ ਦੀ, ਬੇਟੇ ਜਿਹੜੇ ਰੋਗੀਆਂ ਨੂੰ ਜਿੱਥੇ ਸੇਵਾ ਕੀਤੀ ਜਾਂਦੀ, ਉਹਦੀ ਕੋੜੀ ਘਰ ਵੀ ਹੁੰਦਾ, ਉਹਦੇ ਹਸਪੀਟਲ ਵੀ ਹੁੰਦਾ। ਤੂੰ ਦੱਸ ਪੁੱਤਰ, ਸ਼ਾਬਾਸ਼, ਤੂੰ ਆਨਸਰ ਤੇਰਾ ਸਹੀ ਲੱਗ ਲੱਗੇ।
ਜਿਹੜੇ ਅਪਾਹਿਜ ਲੋਕਾਂ ਨੂੰ ਕੋਈ ਹੱਥ ਨਹੀਂ ਸੀ ਲਾਉਂਦਾ, ਉਹਨਾਂ ਨੂੰ ਭਾਈ ਪੂਰਨ ਸਿੰਘ ਜੀ ਖੁਦ ਆਪਣੇ, ਮਤਲਬ ਉਹਨਾਂ ਕੋਲ ਇੱਕ ਰੇਹੜਾ ਸੀ, ਉਹਦੇ ਤੇ ਬਿਠਾ ਕੇ ਲੈ ਕੇ ਆਉਂਦੇ ਸੀ ਤੇ ਉਹਨਾਂ ਦੀ ਸੇਵਾ।
ਲੱਤਾਂ ਨਹੀਂ, ਬਾਹਾਂ ਨਹੀਂ, ਅੱਖਾਂ ਨਹੀਂ, ਦਿਮਾਗ ਸਾਡੇ ਵਰਗੇ ਸੁੱਟ ਜਾਂਦੇ ਸੀ, ਕਿੱਥੇ ਪਾਲਾਂਗੇ ਸਾਰੀ ਜ਼ਿੰਦਗੀ? ਭਗਤ ਪੂਰਨ ਸਿੰਘ ਜੀ ਚੁੱਕ ਲੈਂਦੇ ਸੀ। ਜਦੋਂ ਚੁੱਕਦੇ ਸੀ ਉਹਦੀ ਜਾਤ ਪਾਤ ਦੇਖਦੇ ਸੀ? ਬੋਲੋ ਪੁੱਤਰ, ਉਹਦਾ ਧਰਮ ਦੇਖਦੇ ਸੀ? ਉਹ ਦੇਖਦੇ ਸੀ ਸੜਕ ਤੇ ਹਿੰਦੂ ਹੈ, ਮੁਸਲਮਾਨ ਹੈ ਕਿ ਸਿੱਖ ਹੈ ਕਿ ਈਸਾਈ ਹੈ? ਮੈਂ ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਸਮਾਜ ਦੀ ਸੇਵਾ ਕਰਨੀ, ਉਹਨੂੰ ਕਹਿੰਦੇ A for angels, A for ਆਪਣੇ ਫਰਜ਼ ਨਿਭਾ ਸਕਾਂ। ਜੈਸਾ ਬਾਲਕ ਭਾਏ ਸੁਭਾਈ, ਲੱਖ ਅਪਰਾਧ ਕਮਾਵੈ, ਕਰ ਉਪਦੇਸ਼ ਝਿੜਕੈ ਬਹੁ ਭਾਂਤੀ, ਬਹੁ ਪਿਤਾ ਕਰ ਲਦਾਵੈ। ਮੇਰੇ ਤੇ ਕਿਰਪਾ ਕਰੋ, ਅੰਮ੍ਰਿਤ ਦੀ ਦਾਤ ਬਖਸ਼ ਕੇ ਮੈਨੂੰ ਆਪਣੇ ਕਲਾਵੇ ਵਿੱਚ ਲੈ ਕੇ ਜਗਤ ਜਲੰਦੇ ਤੋਂ ਰੱਖ ਲਓ, ਸੜਦੇ ਬਲਦੇ ਸੰਸਾਰ ਤੋਂ ਰੱਖ ਲਓ, ਆਪਣੇ ਸਕੂਲ ਵਿੱਚ ਦਾਖਲਾ ਦੇ ਦਿਓ। ਵਾਹਿਗੁਰੂ ਜੀ ਕਾ ਖਾਲਸਾ।
ਕਵਣ ਅਰਥ ਨਿਰਤਕ ਸ਼ਿੰਗਾਰ, ਜੋ ਨਾ ਸੁਣੇ ਜਸ ਪਰਮਾਨੰਦਾ, ਪਸ ਪੰਖੀ ਤ੍ਰਿਗਤ ਜੋਨ ਤੇ ਮੰਦਾ। ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ, ਕੇਵਲ ਨਾਮ ਰਿਦ ਮਾਹੇ ਸਮਾਇਆ। ਪਿਆਰੇ ਵਿਦਿਆਰਥੀਓ, ਤਿੰਨ ਸੌ ਪੰਜਾਹ ਸਾਲਾਂ ਸ਼ਹੀਦੀ ਸ਼ਤਾਬਦੀ ਦੀ ਜਮਾਤ ਯਾਦ ਵਿੱਚ ਸੀਕੇਡੀ ਵੱਲੋਂ, ਚੀਫ ਖਾਲਸਾ ਦੀਵਾਨ ਵੱਲੋਂ, Sri Guru Harkrishan public senior secondary ਸਕੂਲਾਂ ਵੱਲੋਂ, ਮੈਨੇਜਮੈਂਟ ਵੱਲੋਂ ਇੱਕ ਬੇਨਤੀ ਕੀਤੀ ਗਈ ਨੌਜਵਾਨ ਪੀੜ੍ਹੀ ਨੂੰ ਕਿ ਜਿਹੜਾ ਕੰਮ ਜਾਨਵਰ ਨਹੀਂ ਕਰ ਸਕਦੇ, ਉਹ ਇਨਸਾਨ ਕਰ ਸਕਦਾ। ਗੁਰੂ ਵਾਲੇ ਬਣੋ, ਗੁਰੂ ਵਾਲੇ, ਗੁਰੂ ਵਾਲੇ ਜ਼ਰੂਰ ਬਣੋ, ਗੁਰੂ ਵਾਲੇ, ਕਿਉਂਕਿ ਬੋਲੋ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੈ। ਮੈਂ ਘਰ ਸੁਖ ਵਸਿਆ, ਬਾਹਰ ਸੁਖ ਪਾਇਆ, ਗੁਰ ਮਿਲ ਚਾਚਾ ਚਾਰ ਸਿੱਖ, ਤੁਧ ਕਦੇ ਨਾ ਲੱਗਿਆ ਦੁੱਖ। ਮੈਂ ਇਸ ਬੱਚੇ ਨੇ ਸਵਾਲ ਪੁੱਛ ਕੇ ਇਹ ਦੱਸਿਆ ਵੀ ਅੱਜ ਸਾਡੇ ਇੱਕ ਘਰ ਸੁਖੀ ਨਹੀਂ ਹੈ, ਜੇ ਬੱਚੇ ਸਹਿਜ ਪਾਠ ਕਰਨਗੇ ਨਾ, ਗੁਰੂ ਨਾਲ ਜੁੜਨਗੇ, ਉਹਨਾਂ ਦੇ ਸਾਰੇ ਘਰ ਸੁਖੀ ਨੇ, ਲੋਕ ਵੀ ਤੇ ਪਰਲੋਕ ਵੀ। ਪਰ ਬੇਟੇ ਬੋਲੋ, ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਇੱਕ ਗੁਰੂ ਗ੍ਰੰਥ ਸਾਹਿਬ ਦੀ ਗਲਤੀ ਨਹੀਂ ਕਰਦੇ, ਦੂਜੇ ਵਾਹਿਗੁਰੂ ਦੀ ਗਲਤੀ। ਪਰ ਗਲਤੀ ਨੂੰ ਸੁਧਾਰਨ ਵਾਸਤੇ ਪ੍ਰਮਾਤਮਾ ਨੇ ਇਨਸਾਨ ਨੂੰ ਕੀ ਦਿੱਤਾ? ਗਿਆਨ। ਵਾਹਿਗੁਰੂ ਜੀ ਕਾ ਖਾਲਸਾ।